ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮਹਿ ਪਾਉ। ਰਾਖ ਲੇਹੁ ਇਹੋ ਬਿਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਉ। ਰਾਖ ਲੇਹੁ ਇਹੋ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾ ਤੇ ਨਾਹੀ ਕੋ ਸੁਖੀ, ਤਾ ਕੈ ਪਾਛੇ ਜਾਉ। ਛੋੜ ਜਾਹੇ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰਹੁ ਕਿਰਪਾ ਕਰੁਣਾ ਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ।
ਕਰਹੁ ਕਿਰਪਾ ਕਰਣਾ ਪਤੇ। ਤੇਰੇ ਹਰਿ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ। ਸਾਧ ਸੰਗ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀ। ਗਰੀਬ ਨਿਵਾਜ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਮਿਹਰ ਸਦਕਾ ਅੰਮ੍ਰਿਤ ਵੇਲੇ ਦਾ ਸਮਾਂ ਪ੍ਰਾਪਤ ਹੋਇਆ। ਅੰਮ੍ਰਿਤ ਵੇਲੇ ਦੇ ਸਮੇਂ ਦੀ ਬਾਣੀ ਦੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਨਿਤਨੇਮ ਕਰਾਉਣਾ ਕੀਤੇ ਹਨ। ਸੋ ਆਓ ਸਾਧ ਸੰਗਤ ਜੀ, ਹੁਣ ਕੁਝ ਸਮਾਂ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੇ ਤੂੰ ਰਾਖਿਆ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਵਨ ਸ਼ਬਦ ਅੰਮ੍ਰਿਤ ਵੇਲੇ ਦਾ, ਜੋ ਸਤਿਗੁਰ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਜਿੰਨੀ ਕੁ ਪਾਤਸ਼ਾਹ ਜੀ ਮੱਤ ਬੁੱਧ ਬਖਸ਼ਿਸ਼ ਕਰਦੇ ਹਨ, ਉਸ ਅਨੁਸਾਰ ਆਓ ਸਾਧ ਸੰਗਤ ਜੀ, ਪਾਤਸ਼ਾਹ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਸਾਂਝੀ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ, ਆਪਣੇ ਜੀਵਨ ਦੇ ਸਮੇਂ ਨੂੰ ਸਫਲ ਕਰਨਾ ਕਰੀਏ। ਅੱਜ ਦਾ ਪਾਵਨ ਸ਼ਬਦ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਰਚਨਹਾਰ, ਸ਼ਾਂਤੀ ਦੇ ਸਮੁੰਦਰ, ਸੂਹੀ ਰਾਗ ਦੁਆਰਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 745 ਅਤੇ 46 ਅੰਗ ਤੇ ਆਪਣੀ ਪਵਿੱਤਰ ਰਸਨਾ ਤੋਂ ਉਚਾਰ ਕਰਕੇ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਸ਼ਬਦੀ ਵਿਚਾਰ ਤੋਂ ਪਹਿਲਾਂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਪ੍ਰੇਮ ਤੇ ਸਤਿਕਾਰ ਦੇ ਨਾਲ ਬੁਲਾਉਣਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗਰੀਬ ਨਵਾਜ ਸਾਹਿਬ ਜੀ ਸੂਹੀ ਰਾਗ ਦੁਆਰਾ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ। ਭੱਟ ਜੀ ਪਾਵਨ ਬਾਣੀ ਦੇ ਵਿੱਚ ਸਤਿਗੁਰਾਂ ਦੀ ਮਹਿਮਾ ਕਰਦੇ ਹਾਂ ਬਚਨ ਉਚਾਰਨਾ ਕਰਦੇ ਨੇ, ਤਤ ਵਿਚਾਰ ਯੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜੋ ਵੀ ਪ੍ਰਾਨੀ ਮਾਤਰ ਮਨੁੱਖ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਜਪੇਗਾ, ਯਾਦ ਕਰੇਗਾ, ਮੁੜ ਕਰਕੇ ਸੰਕਟ ਜੂਨਾਂ, ਕਠਨ ਜੂਨਾਂ, ਟੇਢੀਆਂ ਜੂਨਾਂ, ਜਿਵੇਂ ਮਹਾਰਾਜ ਸਾਹਿਬ ਜੀ ਨੇ ਸਾਧ ਸੰਗਤ ਜੀ 84 ਲੱਖ ਜੂਨ ਜਿਹੜੀ 42 ਲੱਖ ਜੂਨ ਪਾਣੀ ਦੀ ਦੱਸੀ ਹੈ ਤੇ 42 ਲੱਖ ਜੂਨ ਜਿਹੜੀ ਇਹ ਧਰਤੀ ਦੀ ਹੈ, ਇਸ ਦੇ ਵਿੱਚ ਕੁਝ ਜੂਨਾਂ ਨੇ ਉਹ ਟੇਢੀਆਂ ਜੂਨਾਂ ਨੂੰ ਗਿਣਿਆ ਜਾਂਦਾ ਹੈ। ਉਹਨਾਂ ਜੂਨਾਂ ਦਾ ਨਾਂ ਲੈ ਕੇ ਸਤਿਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਹੈ ਸਾਨੂੰ ਸਮਝਾਉਂਦਿਆਂ ਹੋਇਆਂ ਕਿ ਅਵੱਸ਼ ਹੈ ਇਹਨਾਂ ਜੂਨਾਂ ਨੂੰ ਵਿੱਚ ਪੈਣਾ ਪੈਂਦਾ ਹੈ, ਇਹ ਜੂਨਾਂ ਭੋਗਣੀਆਂ ਪੈਂਦੀਆਂ ਹਨ। ਪਰ ਭੱਟ ਮਥੁਰਾ ਜੀ ਜੋ ਕਿਰਪਾ ਕਰਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਇਹ ਜਿਹੜੀਆਂ ਕਠਨ ਜੂਨਾਂ ਨਾ, ਸੰਕਟ ਜੂਨਾਂ, ਟੇਢੀਆਂ ਜੂਨਾਂ ਤੋਂ ਸਤਿਗੁਰੂ ਜੀ ਮੇਰੇ ਪਾਤਸ਼ਾਹ ਜੀ ਕਿਰਪਾ ਕਰਕੇ ਬਚਾ ਲੈਂਦੇ ਨੇ। ਨਹੀਂ ਤਾਂ ਸਾਹਿਬ ਜੀ ਕਹਿੰਦੇ ਆ ਨਾ, ਉਹ ਜੂਨਾਂ ਦੇ ਨਾਮ ਵੀ ਮੇਰੇ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ, ਸਹਸਕ੍ਰਿਤੀ ਦੀ ਬਾਣੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਗੁਰ ਮੰਤਰਹੀਣ ਸਜੋ ਪ੍ਰਾਨੀ, ਤ੍ਰਿਗੰਤ ਜਨਮ ਭ੍ਰਿਸ਼ਟ ਨੈ, ਕੂਕਰੈ ਸੂਕਰੈ ਕਾਕੈ ਗਰਦਪੈ ਸਰਪਣੈ। ਪੰਜ ਉਹਨਾਂ ਜੂਨਾਂ ਦਾ ਜ਼ਿਕਰ ਕੀਤਾ ਮਹਾਰਾਜ ਸਾਹਿਬ ਜੀ ਨੇ। ਇਹਨਾਂ ਜੂਨਾਂ ਦੇ ਵਿੱਚ ਪੈਣਾ ਪੈਂਦਾ ਮਨੁੱਖ ਨੂੰ। ਕੂਕਰੇ ਕਹਿੰਦੇ ਕੁੱਤਾ, ਸੂਕਰੇ ਕਹਿੰਦੇ ਸੂਰ ਨੂੰ, ਕੂਕਰੈ ਸੂਕਰੈ ਕਾਕੈ, ਕਾਕੇ ਕਹਿੰਦੇ ਕਾਂ ਨੂੰ। ਹੁਣ ਇਹ ਜਿੰਨਾ ਜਿਹੜੀਆਂ ਵੀ ਜੂਨਾਂ ਦੇ ਮਹਾਰਾਜ ਜੀ ਨਾਂ ਲੈ ਰਹੇ ਨੇ, ਇਹ ਸਭ ਟੇਢੀਆਂ ਜੂਨਾਂ 'ਚ ਹੀ ਆਉਂਦੇ ਨੇ। ਸੋ ਸਾਹਿਬ ਜੀ ਕਹਿੰਦੇ ਨੇ ਕੂਕਰੈ ਸੂਕਰੈ ਕਾਕਾ ਕਾਂ ਗਰਦਪੈ, ਗਰਦਪੈ ਕਹਿੰਦੇ ਗਧੇ ਨੂੰ, ਸਰਪਣੇ ਸੱਪ ਨੂੰ। ਇਹਨਾਂ ਜੂਨਾਂ ਦੇ ਵਿੱਚ ਸਾਹਿਬ ਜੀ ਕਹਿੰਦੇ ਪੈਣਾ ਪੈਂਦਾ ਹੈ। ਕਿਉਂ? ਗੁਰ ਮੰਤਰ ਹੀਨਸ ਜੋ ਪ੍ਰਾਨੀ, ਜੋ ਜੋ ਵੀ ਪ੍ਰਾਨੀ ਗੁਰੂ ਦੇ ਮੰਤਰ ਤੋਂ ਹੀਣਾ ਨਾ। ਹੁਣ ਗੁਰੂ ਦਾ ਮੰਤਰ ਕਿਹੜਾ ਸਾਨੂੰ ਦਿੱਤਾ ਪਾਤਸ਼ਾਹ ਜੀ ਨੇ? ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਇਹ ਮੰਤਰ ਦਾ ਜਪ ਕਰਨ ਨਾਲ ਸਾਹਿਬ ਜੀ ਕਹਿੰਦੇ ਨਾ, ਜੂਨਾਂ ਤੋਂ ਮਨੁੱਖ ਬਚ ਸਕਦਾ ਹੈ, ਸੰਕਟ ਜੂਨਾਂ ਤੋਂ ਬਚ ਸਕਦਾ ਹੈ। ਪਰ ਨਹੀਂ ਤਾਂ ਸਾਹਿਬ ਜੀ ਕਹਿੰਦੇ ਆ ਤਰਗੰਤ ਜਨਮ। ਕਾਹਦਾ ਜਨਮ ਹੈ ਸਾਹਿਬ ਜੀ ਕਹਿੰਦੇ? ਲਾਹਣਤ ਹੈ, ਲਾਹਣਤ ਪਾਉਂਦੇ ਤ੍ਰਿਗ।
ਸਾਹਿਬ ਜੀ ਕਹਿੰਦੇ ਨੇ ਇਹਨਾਂ ਜੂਨਾਂ ਦੇ ਵਿੱਚ ਪੈਣਾ ਪੈਂਦਾ ਜਾਂ ਜੀਵਨ। ਸੋ ਸਾਹਿਬ ਜੀ ਕਹਿੰਦੇ ਨੇ ਤੁਲ ਖਲੈ, ਅੱਗੇ ਬਚਨ ਨੇ ਸਾਹਿਬ ਜੀ ਦੇ। ਤੁਲ ਖਲੇ ਕਹਿੰਦੇ ਬਰਾਬਰ, ਖਲੇ ਕਹਿੰਦੇ ਮੂਰਖ, ਮੂਰਖ ਮਨੁੱਖ ਦਾ ਜੀਵਨ ਕਹਿੰਦੇ ਐਸਾ ਹੈ। ਕੂਕਰਾ ਸੂਕਰਾ ਕਾਕਾ ਸਰਪਣਾ ਗਰਦ ਪੈ, ਤੁਲ ਖਲੈ, ਤੁਲ ਖਲੇ ਕਹਿੰਦੇ ਬਰਾਬਰ ਸਮ, ਤੇ ਖਲੇ ਕਹਿੰਦੇ ਮੂਰਖ ਨੂੰ। ਲਾਹਣਤ ਆ ਕਹਿੰਦੇ ਤੇਰੇ ਜੀਵਨ ਨੂੰ ਜੇ ਤੇਰੇ ਕੋਲੇ ਗੁਰੂ ਦਾ ਮੰਤਰ ਨਹੀਂ ਨਾ, ਤੇ ਅਵਸ਼ ਮਨੁੱਖ ਤੈਨੂੰ ਇਹਨਾਂ ਜੂਨਾਂ ਦੇ ਵਿੱਚ ਪੈਣਾ ਪਵੇਗਾ, ਤਾਂ ਜਾਂ ਇਹਨਾਂ ਜੂਨਾਂ ਦੇ ਬਰਾਬਰ ਤੂੰ ਜਿਹੜਾ ਜੀਵਨ ਬਤੀਤ ਕਰ ਰਿਹਾ। ਸੋ ਇੱਥੇ ਸਤਿਗੁਰੂ ਗਰੀਬ ਨਵਾਜ, ਐਸੇ ਗਰੀਬ ਨਵਾਜ ਸਾਹਿਬ ਜੀ ਭੱਟ ਜੀ ਕਹਿੰਦੇ ਇਹਨਾਂ ਜੂਨਾਂ ਦੇ ਵਿੱਚ ਨਹੀਂ ਪੈਣਾ ਪਵੇਗਾ। ਇਹ ਸੰਕਟ ਜੂਨਾਂ ਨਾ, ਕਠਿਨ ਜੂਨਾਂ। ਜਿਹੜਾ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਮਨੁੱਖ ਜਪੇਗਾ ਨਾ, ਯਾਦ ਕਰੇਗਾ, ਇਹਨਾਂ ਕਠਿਨ ਜੂਨਾਂ ਦੇ ਵਿੱਚੋਂ ਮੇਰੇ ਪਾਤਸ਼ਾਹ ਜੀ ਰੱਖ ਲੈਣਗੇ, ਬਚਾ ਲੈਣਗੇ। ਐਸੇ ਗਰੀਬ ਨਵਾਜ ਸਾਹਿਬ ਜੀ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਿਰਪਾ ਕਰਦੇ ਹਨ ਜੀ।
ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ।
ਸਤਿਗੁਰੂ ਗਰੀਬ ਨਵਾਜ ਸਾਹਿਬ ਜੀ ਜੋ ਅਕਾਲ ਪੁਰਖ ਨੇ ਮਾਇਆ ਪੈਦਾ ਕੀਤੀ ਹੈ ਨਾ, ਹੁਣ ਇਸ ਮਾਇਆ ਦੀ ਪ੍ਰਬਲਤਾ ਦੱਸਦੇ ਨੇ। ਸਾਰੀ ਮਾਇਆ ਹੀ ਉਹਦੀ ਅਕਾਲ ਪੁਰਖ ਦੀ, ਸੰਸਾਰ ਵੀ ਉਹਦੀ ਮਾਇਆ, ਪਦਾਰਥ ਵੀ, ਪ੍ਰਤੱਖ ਤੌਰ ਤੇ ਵੀ, ਕੁਟੰਬ ਵੀ ਉਹਦੀ ਮਾਇਆ ਹੈ। ਪ੍ਰਤੱਖ ਮਾਇਆ ਦੇ ਵਿੱਚ ਸਾਹਿਬ ਜੀ ਕਹਿੰਦੇ ਜਿਨ ਮੋਹੇ ਬ੍ਰਹਮੰਡ ਖੰਡ, ਜਿਹਨੇ ਕਹਿੰਦੇ ਇਸ ਮਾਇਆ ਨੇ ਖੰਡਾਂ ਬ੍ਰਹਮੰਡਾਂ ਦੇ ਜੀਵ ਇਹਨੇ ਮੋਹ ਲਏ ਹੈ, ਬੜੀ ਮੋਹਣੀ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਵੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ, ਮਨ ਨੂੰ ਮੋਹਣ ਵਾਲੀ ਮੋਹ ਲੈਂਦੀ ਹੈ। ਜਿਨ ਮੋਹੇ ਬ੍ਰਹਮੰਡ ਖੰਡ, ਕਹਿੰਦੇ ਜਿਹਨੇ ਖੰਡਾਂ ਤੇ ਬ੍ਰਹਮੰਡਾਂ ਦੇ ਜੀਵਾਂ ਨੂੰ ਸਾਰਿਆਂ ਨੂੰ ਇਹਨੇ ਮੋਹਿਆ ਹੋਇਆ ਹੈ। ਤਾਹੂ ਮੈਂ ਪਾਉ, ਕਹਿੰਦੇ ਵਾਰ-ਵਾਰ ਜਿਹੜਾ ਪਾਉ ਕਹਿੰਦੇ ਪੈਰ ਨੂੰ, ਇਹ ਕਹਿੰਦੇ ਮਨ ਰੂਪੀ ਪੈਰ ਆ, ਕਹਿੰਦੇ ਇਹਦੇ ਵੱਲ ਹੀ ਇਹਦੇ ਵਿੱਚ ਖੁੱਭਿਆ ਹੋਇਆ ਹੈ। ਜਿਵੇਂ ਸਾਹਿਬ ਜੀ ਦੇ ਪਾਵਨ ਬਚਨ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤੇ ਡੂਬ ਹੀ ਅਲੇ। ਅਸੀਂ ਦੇਖ ਰਹੇ ਹਾਂ ਨਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਹ ਜੀਵ ਕਹਿੰਦੇ ਡੁੱਬ ਰਹੇ ਨੇ ਮੋਹ ਮਮਤਾ ਦੇ ਵਿੱਚ ਪਰ ਕਰਕੇ, ਚਿੱਕੜ ਦੇ ਵਿੱਚ ਪੈ ਕਰਕੇ। ਤਾਹੂ ਮੈਂ ਪਾਉ, ਜਿਸ ਮਾਇਆ ਨੇ ਕਹਿੰਦੇ ਸਾਰੇ ਖੰਡਾਂ ਬ੍ਰਹਮੰਡਾਂ ਨੂੰ ਮੋਹਿਆ ਹੋਇਆ ਹੈ, ਇਹ ਪਤਾ ਨਹੀਂ ਕਿਹੜੇ ਰੂਪ ਵਿੱਚ ਮੋਹੰਦੀ ਹੈ, ਪ੍ਰਤੱਖ ਤੌਰ ਤੇ ਵੀ ਮੋਹੰਦੀ ਹੈ, ਬੜੇ ਤਰ੍ਹਾਂ ਦੇ ਢੰਗਾਂ ਦੇ ਨਾਲ ਇਹ ਮੋਹ ਲੈਂਦੀ। ਸਾਹਿਬ ਜੀ ਕਹਿੰਦੇ ਜਿਨ ਮੋਹੇ ਬ੍ਰਹਮੰਡ ਖੰਡ, ਜਿਹਨੇ ਕਹਿੰਦੇ ਖੰਡ ਤੇ ਬ੍ਰਹਮੰਡ ਮੋਹ ਲਿਆ, ਤਾਹੂ ਮੈਂ ਪਾਉ, ਇਹ ਕਹਿੰਦੇ ਮਨ ਰੂਪੀ ਪੈਰ ਇਹਦੇ ਵੱਲ ਹੀ ਕਹਿੰਦੇ ਜਾਂਦਾ ਜਾਂ ਇਹਦੇ 'ਚ ਹੀ ਕਹਿੰਦੇ ਖੁੱਭਦਾ ਹੈ ਜੀ। ਰਾਖ ਲੇਹੁ ਇਹੋ ਬਿਖਈ ਜੀਉ, ਦੇਹੁ ਆਪਣਾ ਨਾਮ। ਕਿਰਪਾ ਕਰੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਰੱਖਿਆ ਕਰੋ, ਤੁਸੀਂ ਬਚਾ ਸਕਦੇ ਹੋ। ਰਾਖ ਲੇਹੁ ਇਹ ਬਿਖਈ, ਬਿਖਈ ਇਹ ਵਿਕਾਰਾਂ ਦਾ ਮਾਰਿਆ ਹੋਇਆ ਮਨੁੱਖ, ਰਾਖ ਲਿਓ ਇਹ ਬਿਖਈ ਜੀਉ, ਦੇਹੋ ਆਪਣਾ ਨਾਮ। ਆਪਣਾ ਨਾਮ ਦੇ ਕਰਕੇ ਸਤਿਗੁਰੂ ਜੀ ਆਪ ਕਿਰਪਾ ਕਰਕੇ ਇਸ ਵਿਕਾਰੀ ਜੀਵ ਨੂੰ ਕਹਿੰਦੇ ਰੱਖ ਲਓ ਜੀ। ਰਹਾਉ। ਰਹਾਉ ਵਾਲੀਆਂ ਪੰਕਤੀਆਂ ਦੁਆਰਾ ਸਾਹਿਬ ਜੀ ਕਿਰਪਾ ਕਰਦੇ ਹਨ।
ਜਾ ਤੇ ਨਾਹੀ ਕੋ ਸੁਖੀ ਤਾ ਕੇ ਪਾਛੇ ਜਾਉ।
ਕਹਿੰਦੇ ਵਾਰ-ਵਾਰ ਜਿਹੜਾ ਮਨ ਆ ਨਾ, ਇਸ ਵੱਲ ਹੀ ਜਾਂਦਾ ਹੈ, ਪਰ ਇਹ ਤੋਂ ਕੋਈ ਕਿਸੇ ਨੂੰ ਸੁੱਖ ਨਹੀਂ ਮਿਲਦੇ। ਕਹਿੰਦੇ ਜਿਸ ਗ੍ਰਹਿ ਬਹੁਤੀ ਸੋ ਫਿਰੇ ਭਰਮੰਤਾ, ਜਿਸ ਗ੍ਰਹਿ ਬਹੁਤੀ ਸੋ ਫਿਰੇ ਭਰਮੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ, ਜਿਸ ਗ੍ਰਹਿ ਬਹੁਤੀ ਸੋ ਫਿਰੇ ਚਿੰਤਾ ਦੇ ਵਿੱਚ ਰਹਿੰਦਾ। ਉਹ ਸਦਾ ਹੀ ਉਹਨੂੰ ਚਿੰਤਾ ਹੀ ਲੱਗੀ ਰਹਿੰਦੀ ਹੈ। ਜਿਹਦੇ ਕੋਲ ਹੈ ਹੀ ਨਹੀਂ, ਉਹ ਭਰਮ 'ਚ ਪਿਆ ਰਹਿੰਦਾ। ਜਾਂ ਸਾਹਿਬ ਜੀ ਪਾਵਨ ਬਚਨ ਕਰਦੇ ਨੇ, ਕਿਸੀ ਵਾਧ ਘਾਟ ਕਿਸੀ ਪੈ ਸਗਲੇ ਲਰ ਲਰ ਮੂਆ। ਕਿਸੇ ਕੋਲੇ ਵੱਧ, ਕਿਸੇ ਕੋਲੇ ਘੱਟ, ਸਾਰੀ ਕਹਿੰਦੇ ਇਸੇ ਪਿੱਛੇ ਲੜਾਈ ਆ ਜੱਗ ਦੇ ਵਿੱਚ ਹੋ ਰਹੀਆਂ ਨੇ। ਇਹ ਤਿੰਨ ਕਾਰਨ ਹੀ ਸੰਸਾਰ ਦੇ ਵਿੱਚ ਜਿਹੜੇ ਲੜਾਈਆਂ, ਜੰਗਾਂ ਦੇ ਕਾਰਨ, ਝਗੜਿਆਂ ਦੇ ਕਾਰਨ ਇਸੇ ਕਰਕੇ ਹੀ ਹੈ। ਜਰ, ਜੋਰੂ ਤੇ ਜ਼ਮੀਨ। ਜਰ ਕਰਕੇ ਜੋਰੂ, ਇਸਤਰੀ, ਜ਼ਮੀਨ, ਭੂਮੀ, ਇਹਨਾਂ ਪਿੱਛੇ ਹੀ ਕਹਿੰਦੇ ਲੜਾਈਆਂ ਸੰਸਾਰ ਦੇ ਵਿੱਚ ਹੋਈਆਂ। ਪਰ ਧੰਨ ਗਰੀਬ ਨਿਵਾਜ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹਨੂੰ ਆਪਾਂ ਸ਼ਾਂਤੀ ਦੇ ਪੁੰਜ ਵੀ ਕਹਿੰਦੇ ਆ, ਸ਼ਹੀਦਾਂ ਦੇ ਸਰਤਾਜ। ਹੁਣ ਇਸ ਪਿੱਛੇ ਸ਼ਹੀਦੀ ਨਹੀਂ ਹੋਈ ਸਤਿਗੁਰਾਂ ਦੀ। ਆ ਕੇਵਲ ਤੇ ਕੇਵਲ ਜਿਹੜਾ ਸਾਨੂੰ ਤਾਰਨ ਵਾਲਾ, ਦੁਨੀਆ ਨੂੰ ਤਾਰਨ ਵਾਲਾ ਜਿਹੜਾ ਸੱਚ ਆ ਨਾ, ਇਸ ਕਰਕੇ ਹੋਈ ਏ। ਸੱਚ ਉਜਾਗਰ ਕਰਨ ਵਾਸਤੇ, ਸੰਸਾਰ ਦੇ ਵਿੱਚ ਕਲਯੁਗ ਜੀਵਾਂ ਨੂੰ ਤਾਰਨ ਵਾਸਤੇ ਇਹ ਗੁਰੂ ਕੀ ਬਾਣੀ ਦਾ ਜਹਾਜ਼ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਬਣਾਉਣਾ ਕੀਤਾ, ਗੁਰੂ ਗ੍ਰੰਥ ਸਾਹਿਬ ਜੀ ਦੀ ਤਿਆਰੀ ਕੀਤੀ ਹੈ ਸੰਸਾਰ ਦੇ ਵਿੱਚ। ਪਰ ਜਿਹੜੇ ਲੋਕਾਂ ਦੇ ਮਨ ਨੂੰ ਮਾਇਆ ਨੇ ਮੋਹਿਆ ਹੋਇਆ ਸੀ ਨਾ, ਉਹ ਨਹੀਂ ਚਾਹੁੰਦੇ ਸੀ। ਭਾਵੇਂ ਉਹ ਬਾਦਸ਼ਾਹ ਸੀ ਉਸ ਸਮਾਂ ਦੇ, ਭਾਵੇਂ ਉਸ ਸਮੇਂ ਦੇ ਡੇਰੇਦਾਰ ਸੀ, ਬੜੇ ਲੋਕ ਤਰ੍ਹਾਂ ਦੇ ਇਸ ਤਰ੍ਹਾਂ ਸੀ। ਇਹ ਮੋਹਿਆ ਹੋਇਆ ਨਾ ਡੇਰੇਦਾਰਾਂ ਦੇ, ਜਿਹੜੇ ਬਣਾ ਬਣਾ ਕੇ ਡੇਰੇ, ਗੁਰੂ ਦੀ ਬਰਾਬਰਤਾ, ਕੋਈ ਗੁਰੂ ਬਣਿਆ ਬੈਠਾ ਹੈ, ਕੋਈ ਸੰਤ ਬਣਿਆ ਬੈਠਾ ਹੈ, ਇਹ ਡਾਰਾਂ ਦੀਆਂ ਡਾਰਾਂ, ਪਰ ਇਹਨਾਂ ਦੇ ਮਨਾਂ ਨੂੰ ਮਾਇਆ ਨੇ ਮੋਹਿਆ ਹੋਇਆ। ਸਾਹਿਬ ਜੀ ਕਹਿੰਦੇ ਆ ਪ੍ਰਤੱਖ ਕਈਆਂ ਗੁਰੂ ਪਿਆਰਿਓ ਆਪਣੇ ਆਪ ਨੂੰ ਸੰਤ ਕਹਾਉਂਦੇ ਹਨ, ਉਹਨਾਂ ਦੀਆਂ ਵੀਡੀਓ ਆ ਰਹੀਆਂ, ਫਲਾਨੇ ਫਲਾਨੇ ਬਾਬੇ ਨੇ, ਫਲਾਨੇ ਫਲਾਨੇ ਸੰਤ ਨੇ ਆਹ ਕਰਤੂਤਾਂ ਕੀਤੀਆਂ, ਇੰਨੀ ਜਾਇਦਾਦ ਬਣਾਈ, ਇੰਨੀ ਮਾਇਆ ਇਕੱਠੀ ਕੀਤੀ। ਉਹ ਸਾਹਿਬ ਜੀ ਇੱਥੇ ਜੋ ਕਹਿੰਦੇ ਨੇ ਜਾ ਤੇ ਨਾਹੀ ਕੋ ਸੁਖੀ, ਪਰ ਇਹਦੇ ਵਿੱਚੋਂ ਕਿਸੇ ਨੂੰ ਸੁੱਖ ਨਹੀਂ ਮਿਲਿਆ। ਜਾ ਤੇ ਨਾਹੀ ਕੋ ਸੁਖੀ ਤਾ ਕੇ ਪਾਛੇ ਜਾਓ, ਵਾਰ-ਵਾਰ ਕਹਿੰਦੇ ਮਨ ਇਹਦੇ ਪਿੱਛੇ ਹੀ ਜਾਂਦਾ, ਇੱਧਰ ਨੂੰ ਕਹਿੰਦੇ ਭੱਜਦਾ ਹੈ ਜੀ।
ਛੋਡ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਉ। ਪਰ ਸਾਰਿਆਂ ਨੂੰ ਕਹਿੰਦੇ ਛੱਡ ਜਾਂਦੀ ਅਖੀਰ ਤੇ ਜਾ ਕੇ, ਛੋਡ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਉ। ਢੇਰਾਂ ਦੇ ਢੇਰ ਜਿਨ੍ਹਾਂ ਦੇ ਜੋੜੇ ਨੇ, ਇਹ ਛੱਡ ਜਾਂਦੀ ਅਖੀਰ ਨੂੰ, ਛੋੜ ਜਾਏ, ਜਾਂ ਇੱਕ ਖਿੰਨ ਵਿੱਚ ਹੀ ਕਹਿੰਦੇ ਜਿਹਨੂੰ ਛੱਡ ਜਾਣਾ। ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ, ਵਾਰ ਵਾਰ ਹੀ ਕਹਿੰਦੇ ਮਨ ਇਧਰਲੇ ਪਾਸੇ ਹੀ ਲਪਾਇਮਾਨ ਲਪਟ ਰਿਹਾ ਹੈ ਜੀ।
ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਉ।
ਕਹਿੰਦੇ ਹੇ ਕਰਨਾ ਪਤੇ, ਕਿਰਪਾ ਦੇ ਘਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਤੁਸੀਂ ਕਿਰਪਾ ਕਰੋ। ਜਿਨ੍ਹਾਂ ਤੇ ਤੁਹਾਡੀ ਕਿਰਪਾ ਹੋਈ ਹੈ ਨਾ, ਜਿਨ੍ਹਾਂ ਤੇ ਤੁਹਾਡੀ ਰਹਿਮਤ ਹੋਈ ਹੈ, ਉਹ ਬਚ ਗਏ ਨੇ ਗੁਰੂ ਕੇ ਪਿਆਰੇ, ਆਪ ਜੀ ਦੇ ਪਿਆਰੇ ਸੰਤ ਜਨ, ਗੁਰਮੁਖ ਜਨ, ਬ੍ਰਹਮ ਗਿਆਨੀ ਤਤ ਬੇਤੇ। ਉਹਨਾਂ ਨੂੰ ਤੁਸੀਂ ਆਪ ਜੀ ਨੇ ਕਿਰਪਾ ਕਰਕੇ ਕਰੋ ਕਿਰਪਾ, ਜਿਨ੍ਹਾਂ ਤੇ ਆਪ ਕਿਰਪਾ ਕੀਤੀ ਹੈ ਨਾ, ਜਾਂ ਕਰੋ ਕਿਰਪਾ ਕਰਨਾ ਪਤੇ, ਹੇ ਕਿਰਪਾ ਦੇ ਘਰ, ਕਿਰਪਾ ਕਰੋ ਤੁਸੀਂ। ਤੇਰੇ ਹਰ ਗੁਣ ਗਾਓ, ਹੇ ਅਕਾਲ ਪੁਰਖ ਜੀ, ਤੇਰੇ ਗੁਣਾਂ ਨੂੰ ਅਸੀਂ ਗਾਉਣਾ ਕਰੀਏ। ਇਹ ਸਾਡੇ ਤੇ ਰਹਿਮਤ ਕਰੋ, ਇਹ ਸਾਡੇ ਤੇ ਕਿਰਪਾ ਕਰੋ। ਆਪ ਕਿਰਪਾ ਦੇ ਘਰ ਹੋ, ਆਪ ਕਿਰਪਾ ਦੇ ਪਤੀ ਹੋ, ਆਪ ਕਿਰਪਾ ਦੇ ਮਾਲਕ ਹੋ ਜੀ।
ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ।
ਬੇਨਤੀ ਹੈ ਸਤਿਗੁਰੂ ਮਹਾਰਾਜ, ਇੱਥੇ ਹੁਣ ਵੇਖੋ ਮੇਰੇ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਬੇਨਤੀ ਕਰਦੇ ਨੇ, ਆਪ ਸਾਡੇ ਤੇ ਕਿਰਪਾ ਕਰਦੇ ਨੇ ਕਿ ਮਹਾਰਾਜ ਸਾਹਿਬ ਜੀ ਅੱਗੇ ਬੇਨਤੀ ਕਰੀਏ, ਅਰਦਾਸ ਕਰੀਏ, ਜੇ ਇਹ ਤੋਂ ਬਚ ਜਾਈਏ। ਸਾਹਿਬ ਜੀ ਕਹਿੰਦੇ, ਨਾਨਕ ਕੀ ਪ੍ਰਭ ਬੇਨਤੀ, ਹੇ ਪ੍ਰਭੂ ਜੀ, ਆਪ ਜੀ ਦੇ ਅੱਗੇ ਸਾਡੀ ਬੇਨਤੀ ਹੈ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਜਿਹੜੇ ਤੇਰੇ ਸਾਧੂ ਹਨ, ਜਿਹੜੇ ਇਹ ਤੋਂ ਬਚੇ ਹੋਏ ਨੇ, ਉਹਨਾਂ ਦੀ ਸੰਗਤ ਵਿੱਚ ਅਸੀਂ ਸਮਾ ਜਾਈਏ। ਇਹ ਕਿਰਪਾ ਕਰੋ, ਇਹ ਸਾਡੇ ਤੇ ਰਹਿਮਤ ਕਰੋ। ਕਰੋ ਕਿਰਪਾ ਕਰਨਾ ਪਤੇ, ਤੇਰੇ ਹਰ ਗੁਣ ਗਾਓ। ਤੇਰੇ ਗੁਣਾਂ ਨੂੰ ਕਹਿੰਦੇ ਅਸੀਂ ਗਾਉਣਾ ਕਰੀਏ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਤੇ ਇਹ ਬੇਨਤੀ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਹੜੇ ਤੇਰੇ ਸਾਧੂ ਜਨ ਨੇ, ਉਹਨਾਂ ਦੀ ਸੰਗਤ ਵਿੱਚ ਹੀ ਅਸੀਂ ਸਮਾਏ ਰਹੀਏ। ਜਿਹੜੇ ਇਹ ਮਾਇਆ ਦੇ ਪ੍ਰਭਾਵ ਤੋਂ ਬਚ ਗਏ ਨੇ ਨਾ, ਹੈਨ ਵਿਰਲੇ ਨਾਹੀ ਘਣੇ, ਫੈਲ ਪਕੜ ਸੰਸਾਰ, ਜਗ ਮੈਂ ਉੱਤਮ ਕਾਢੀਏ, ਵਿਰਲੇ ਕੇਈ ਕੇ। ਹੈ ਨੇ, ਪਰ ਹੈਨ ਵਿਰਲੇ ਨੇ, ਉਹ ਗੁਰੂ ਕੇ ਪਿਆਰੇ ਬਚੇ ਹੋਏ ਨੇ। ਉਹ ਰਹਿੰਦੇ ਵੀ ਵਿੱਚ ਹੀ ਨੇ ਦੇ, ਪਰ ਉਹ ਬਚੇ ਹੋਏ ਨੇ ਤੋਂ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ। ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਸਾਡੀ ਬੇਨਤੀ ਆਪ ਜੀ ਦੇ ਚਰਨਾਂ ਵਿੱਚ, ਜਿਹੜੇ ਤੇਰੇ ਸਾਧੂ ਜਨ ਨੇ ਉਹਨਾਂ ਦੀ ਸੰਗਤ ਵਿੱਚ ਹੀ ਅਸੀਂ ਸਦਾ ਹੀ ਸਮਾਏ ਰਹੀਏ ਤੇ ਤੇਰੇ ਗੁਣਾਂ ਨੂੰ ਮਹਾਰਾਜ ਜੀ ਗਾਉਂਦੇ ਰਹੀਏ। ਇਹ ਸਾਡੇ ਤੇ ਕਿਰਪਾ ਕਰੋ। ਹਰ ਜੀਉ ਕਿਰਪਾ ਕਰੋ ਤਾਂ ਨਾਮ ਧਿਆਈਏ ਜੀਉ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਬਚਨ, ਕਿਰਪਾ ਕਰੋ ਤੁਸੀਂ ਆਪ, ਜਿਨ੍ਹਾਂ ਤੇ ਆਪ ਜੀ ਦੀ ਕਿਰਪਾ, ਜਿਨ੍ਹਾਂ ਤੇ ਆਪ ਜੀ ਦੀ ਰਹਿਮਤ ਆ, ਉਹ ਤੇਰੇ ਗੁਣਾਂ ਨੂੰ ਗਾਉਂਦੇ ਰਹਿੰਦੇ ਨੇ, ਉਹ ਤੇਰੇ ਸਾਧੂਆਂ ਦੀ ਸੰਗਤ ਵਿੱਚ ਹੀ ਸਮਾਏ ਰਹਿੰਦੇ ਨੇ। ਕਰੋ ਕਿਰਪਾ ਕਰਣਾ ਪੱਤੇ, ਤੇਰੇ ਗੁਣ, ਤੇਰੇ ਹਰ ਗੁਣ ਗਾਓ। ਹਰੀ ਜੀ, ਤੇਰੇ ਗੁਣਾਂ ਨੂੰ ਗਾਉਂਦੇ ਰਹੀਏ। ਇਹ ਕਿਰਪਾ ਕਰੋ ਤੇ ਜਿਹੜੇ ਤੇਰੇ ਸਾਧੂ ਜਨ ਨੇ ਉਹਨਾਂ ਦੀ ਸੰਗਤ ਵਿੱਚ ਹੀ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਸਮਾਏ ਰਹੀਏ। ਸੋ ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਅੱਜ ਦਾ ਪਾਵਨ ਸ਼ਬਦ। ਮਹਾਰਾਜ ਜੀ ਅੱਖਰੀ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਸੁਭਾਵਿਕ ਭੁੱਲਾਂ, ਚੁੱਕਾਂ, ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕਰਕੇ ਮਾਫ ਕਰਨੀਆਂ ਜੀ। ਆਪ ਜੀ ਦਾ ਦੱਸਿਆ ਉਪਦੇਸ਼ ਹਿਰਦੇ ਤੇ ਵਸਾ ਕਰਕੇ ਕਿਰਤਾਰਥ ਕਰਨਾ। ਸ਼ਬਦ ਦੀਆਂ ਆਖਰਲੀਆਂ ਪੰਕਤੀਆਂ ਦਾ ਪਾਠ ਸਾਂਝਾ ਕਰਕੇ ਸਤਿਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨਾ ਕਰੀਏ ਜੀ।
ਕਰਹੁ ਕਿਰਪਾ ਕਰਣਾ ਪਤੇ, ਤੇਰੇ ਹਰ ਗੁਣ ਗਾਓ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੇਖੇ।